ਵੀਰ ਜੀ ਵੱਲ ਦੇਖ ਕੇ ਨਾ ਕਿ ਜਿਹੜੇ ਲੋਕਾਂ ਨੂੰ ਘਰ ਨਹੀਂ ਹੈ, ਕਈ ਮਾਂ-ਬਾਪ ਨੂੰ ਇਹਨਾਂ ਨੇ ਲੋਕਾਂ ਜਿਹੜੇ ਹੈਗੇ ਆ ਕਿ ਘਰੋਂ ਬਾਹਰ ਕੱਢ ਦਿੰਦੇ ਆ, ਉਹਨਾਂ ਦੇ ਲਈ ਕੁਛ ਜੋ ਇੰਨਾ ਵੱਡਾ ਉਪਰਾਲਾ ਉਹ ਕਰ ਰਹੇ ਆ ਕਿ ਅਸੀਂ ਕੁਛ ਨਹੀਂ, ਕਿ ਅਸੀਂ ਕਿਹਾ ਚਲੋ ਆਪਣੀ ਸੁਸਾਇਟੀ ਵੱਲੋਂ ਥੋੜ੍ਹਾ ਥੋੜ੍ਹਾ ਬੂੰਦ ਬੂੰਦ ਨਾਲ ਹੀ ਅਸੀਂ ਕੁਛ ਕਰ ਪਾਈਏ।
इतनी शक्ति हमें देना दाता, मन का विश्वास कमजोर होना। हम चले नेक रास्ते पे हमसे भूल कर भी कोई भूल।
ਮੈਮ, ਅੱਜ ਇੱਥੇ ਪਹੁੰਚੇ ਹੋ, ਮਿੰਟੂ ਜੀ ਦੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਹ ਬੇਸਹਾਰਾ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਇੱਕ ਘਰ ਦਿੱਤਾ।
ਮੈਂ ਤਾਂ ਮੈਂ ਕੁਝ ਸੋਚ ਹੀ ਨਹੀਂ ਸਕਦੀ ਕਿ ਇੰਨੇ ਵੱਡੇ ਲੈਵਲ 'ਤੇ ਉਹ ਕੰਮ ਕਰ ਸਕਦੇ ਆ। ਮੈਂ ਉਹਨਾਂ ਨੂੰ ਸਿਰਫ ਇੱਕ ਫੋਨ 'ਤੇ ਵੀਡੀਓ ਦੇ ਜ਼ਰੀਏ ਦੇਖਦੀ ਸੀ। ਮੈਂ ਇਮੋਸ਼ਨਲ ਹੋ ਜਾਂਦੀ ਸੀ ਉਹਨਾਂ ਦੀਆਂ ਵੀਡੀਓ ਦੇਖ ਕੇ। ਹੁਣ ਵੀ ਮੈਂ ਉਹਨਾਂ ਨੂੰ ਦੇਖ ਕੇ ਇਮੋਸ਼ਨਲ ਹੋ ਗਈ ਸੀਗੀ ਕਿ ਵੀ ਇਹ ਇੰਨਾ ਵੱਡਾ ਕੰਮ ਕਰ ਸਕਦੇ ਆ ਔਰ ਮੈਂ ਕੁਛ ਵੀ ਨਹੀਂ ਕਰ ਸਕਦੀ। ਮੈਂ ਪ੍ਰਭੂ ਨੂੰ ਇਹੀ ਚਾਹੁੰਦੀ ਹਾਂ ਵੀ ਪ੍ਰਭੂ ਮੈਨੂੰ ਇੰਨਾ ਬਲ ਬਖਸ਼ ਕਿ ਮੈਂ ਇਹ ਕਰ ਕੰਮ ਕਰ ਸਕਾਂ।
ਬਾਕੀ ਸੁਪਨਿਆਂ ਦਾ ਘਰ ਆ ਕੇ ਐਂ ਲੱਗਦਾ ਕਿ ਸ਼ਾਇਦ ਸਾਡਾ ਆਪਣਾ ਕੋਈ ਇੱਕ ਸੁਪਨਾ ਪੂਰਾ ਹੋ ਗਿਆ ਹੋਏਗਾ, ਜੇ ਅੱਜ ਸਾਨੂੰ ਬਾਬੇ ਨੇ ਇੱਥੇ ਖੜਾ ਕੀਤਾ। ਤੇ ਸ਼ਾਇਦ ਅਸੀਂ ਉਹਨਾਂ ਦਾ, ਜਿਹੜੇ ਇੱਥੇ ਰਹਿੰਦੇ ਨੇ, ਉਹਨਾਂ ਦਾ ਸ਼ਾਇਦ ਇੱਕ ਐਟਲੀਸਟ ਇੱਕ ਛੋਟਾ ਜਿਹਾ ਸੁਪਨਾ ਵੀ ਪੂਰਾ ਕਰ ਸਕੀਏ।
ਮੈਂ ਆਪ ਇਹਨਾਂ ਦੀ ਵੀਡੀਓ ਦੇਖਦੀ ਸੀ, ਇਮੋਸ਼ਨਲ ਇੰਨੀ ਹੋ ਜਾਂਦੀ ਸੀਗੀ ਕਿ ਮੈਂ ਕਹਿ ਨਹੀਂ ਸਕਦੀ। ਮੈਂ ਅੱਜ ਮਿਲ ਕੇ ਇੰਨੀ ਖੁਸ਼ ਹੋਈ ਹਾਂ ਨਾ ਇਹਨਾਂ ਨੂੰ ਕਿ ਹਾਂ, ਮੈਂ ਇਹਨਾਂ ਨੂੰ ਮਿਲ ਸਕੀ ਹਾਂ। ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਮੈਂ ਇਹਨਾਂ ਨੂੰ ਮਿਲ ਸਕਦੀ ਹਾਂ ਕਦੀ, ਕਿ ਮੈਂ ਅੱਜ ਮਿਲ ਕੇ ਇੰਨਾ ਖੁਸ਼ ਹੋਈ ਹਾਂ ਨਾ ਕਿ ਮੈਂ ਇਹਨਾਂ ਨੂੰ ਅੱਜ ਦੇਖ ਲਿਆ।
ਸਮਝ ਲੈਣੀ ਚਾਹੀਦੀ ਆ ਵੀ ਅਸੀਂ ਸਾਰੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਜੇ ਇਨਸਾਨੀ ਜਾਮੇ ਚ ਆਏ ਆ, ਸਾਡੇ ਫਰਜ਼ ਕੀ ਬਣਦੇ? ਕੀ ਅਸੀਂ ਕਿਸੇ ਹੋਰ ਲਈ ਕੁਝ ਕਰ ਰਹੇ ਹਾਂ ਕਿ ਸਿਰਫ ਆਪਣੇ ਲਈ ਅੰਨ੍ਹਾ ਵੰਡੇ ਰਿਓੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਕਿ ਅਸੀਂ ਸਿਰਫ ਇੱਥੇ ਤੱਕ ਹੀ ਸੀਮਿਤ ਰਹਿ ਗਏ ਹਾਂ?
ਅੱਜ ਅਸੀਂ ਪਹੁੰਚੇ ਹਾਂ ਸੁਪਨਿਆਂ ਦੇ ਘਰ ਦੇ ਵਿੱਚ, manukhta di sewa society, ਜਿੱਥੇ ਉਹਨਾਂ ਲੋਕਾਂ ਨੂੰ ਨਵਾਂ ਜੀਵਨ ਦਿੱਤਾ ਜਾਂਦਾ ਹੈ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ। ਤੇ ਗੁਰੂ ਦਾ ਲੰਗਰ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਇੱਥੇ ਉਹਨਾਂ ਲੋਕਾਂ ਵਾਸਤੇ ਰਾਸ਼ਨ ਤੇ ਜ਼ਰੂਰਤ ਦਾ ਸਮਾਨ ਜਿਹੜਾ ਉਹ ਡਿਸਟ੍ਰੀਬਿਊਟ ਕੀਤਾ ਜਾ ਰਿਹਾ। ਸਾਡੇ ਨਾਲ ਅ, ਲక్ష్ਮੀ ਹਾਂਡਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੈਮ, ਮਨ ਦੇ ਵਿੱਚ ਖਿਆਲ ਕਿਵੇਂ ਆਇਆ ਕਿ ਅੱਜ manukhta di sewa ਦੇ ਵਿੱਚ ਜਾਇਆ ਜਾਵੇ ਤੇ ਉਹਨਾਂ ਲੋਕਾਂ ਨੂੰ ਜ਼ਰੂਰਤ ਦਾ ਸਮਾਨ ਦਿੱਤਾ ਜਾਵੇ ਜਿਨ੍ਹਾਂ ਦਾ ਆਪਣਾ ਕੋਈ ਨਹੀਂ ਹੈ?
ਐਕਚੁਅਲੀ ਇਹ ਮਨ 'ਚ ਖਿਆਲ ਤਾਂ ਆਇਆ ਕਿ ਅਸੀਂ ਵੀਰ ਜੀ ਵੱਲ ਦੇਖ ਕੇ ਨਾ ਕਿ ਜਿਹੜੇ ਲੋਕਾਂ ਨੂੰ ਘਰ ਨਹੀਂ ਹੈ, ਕਈ ਮਾਂ-ਬਾਪ ਨੂੰ ਇਹਨਾਂ ਨੇ ਲੋਕਾਂ ਜਿਹੜੇ ਹੈਗੇ ਆ ਕਿ ਘਰੋਂ ਬਾਹਰ ਕੱਢ ਦਿੰਦੇ ਆ, ਉਹਨਾਂ ਦੇ ਲਈ ਕੁਛ ਜੋ ਇੰਨਾ ਵੱਡਾ ਉਪਰਾਲਾ ਉਹ ਕਰ ਰਹੇ ਆ ਕਿ ਅਸੀਂ ਕੁਛ ਨਹੀਂ, ਕਿ ਅਸੀਂ ਕਿਹਾ ਚਲੋ ਆਪਣੀ ਸੁਸਾਇਟੀ ਵੱਲੋਂ ਥੋੜ੍ਹਾ ਥੋੜ੍ਹਾ ਬੂੰਦ ਬੂੰਦ ਨਾਲ ਹੀ ਅਸੀਂ ਕੁਛ ਕਰ ਪਾਈਏ ਅਤੇ ਸਾਡੇ ਨਾਲ ਹੋਰ ਲੋਕਾਂ ਨੂੰ ਵੀ ਦੇਖ ਕੇ ਮੋਟੀਵੇਸ਼ਨ ਮਿਲੇ ਕਿ ਅਸੀਂ ਵੀ ਜਾਵਾਂਗੇ, ਅਤੇ ਇਸੇ ਕਾਰਨ ਹੀ ਭਈਆ।
ਗੁਰੂ ਦਾ ਲੰਗਰ ਸੇਵਾ ਸੁਸਾਇਟੀ ਦੇ ਵੱਲੋਂ ਕੀ ਕਿਵੇਂ ਸੇਵਾ ਕਿਵੇਂ ਕੀਤੀ ਜਾਂਦੀ ਹੈ?
ਸੇਵਾ ਸਾਡੀ ਡੀ ਐਮ ਸੀ ਦੇ ਬਾਹਰ ਹੁੰਦੀ ਹੈ ਐਵਰੀ ਸੈਟਰਡੇ, ਔਰ ਲੰਗਰ ਲੱਗਦਾ ਜਿਹੜੇ ਕਿ ਜਿਹੜੇ ਬਾਹਰੋਂ ਪੇਸ਼ੈਂਟਸ ਆਉਂਦੇ ਹੈ ਉਹਨਾਂ ਲਈ, ਜਿਹੜੇ ਗਰੀਬ ਜਿਨ੍ਹਾਂ ਕੋਲ ਖਾਣ ਨੂੰ ਰੋਟੀ ਵਗੈਰਾ ਨਹੀਂ ਹੈ, ਅਤੇ ਉਹਨਾਂ ਲਈ ਅਸੀਂ ਸਪੈਸ਼ਲ ਲੰਗਰ ਲਗਾਈਦਾ। ਔਰ ਸਾਰੀ ਮੇਰੀ ਭੈਣਾਂ ਵੱਲੋਂ ਪੂਰਾ ਯੋਗਦਾਨ ਹੈ। ਪਿੱਛੇ ਵੀਰ ਜੀ ਸਾਰੇ ਖੜ੍ਹੇ ਹੈ ਔਰ ਜਿਹੜੇ ਮੇਨ ਹੈ ਜਿਨ੍ਹਾਂ ਨੇ ਲੰਗਰ ਬਣਾਉਣਾ, ਸੋਨੂੰ ਭਈਆ, ਇਹ ਸਵੇਰੇ ਚਾਰ ਵਜੇ ਉੱਠ ਕੇ ਸਾਰੀ ਤਿਆਰੀ ਕਰਕੇ ਅੱਠ ਵਜੇ ਪੂਰੇ ਡੀ ਐਮ ਸੀ ਦੇ ਬਾਹਰ ਪਹੁੰਚੇ ਹੁੰਦੇ ਆ। ਮੇਨ ਧੰਨਵਾਦ ਇਹਨਾਂ ਦਾ, ਇਹਨਾਂ ਤੋਂ ਬਿਨਾਂ ਅਸੀਂ ਲੰਗਰ ਨਹੀਂ ਚਲਾ ਸਕਦੇ ਸੀਗੇ। ਅਤੇ ਬਸ।
ਮਨ ਦੇ ਵਿੱਚ ਖਿਆਲ ਕਿਹਦੇ ਆਇਆ ਸੀ ਕਿ ਇੱਦਾਂ ਅਸੀਂ ਲੰਗਰ ਦੀ ਸੇਵਾ ਸ਼ੁਰੂ ਕਰਨੀ ਹੈ ਤੇ ਇਹ ਨਾਮ ਗੁਰੂ ਦਾ ਲੰਗਰ ਸੇਵਾ ਸੁਸਾਇਟੀ ਇਹ ਕਿਹਨਾਂ ਦੇ ਵੱਲੋਂ ਰੱਖਿਆ ਗਿਆ?
ਇਹ ਸਾਡੇ ਮਨੀਸ਼ਾ ਦੀਦੀ ਵੱਲੋਂ ਰੱਖਿਆ ਗਿਆ ਸੀਗਾ ਕਿ ਅਸੀਂ ਕੀਰਤਨ ਕਿੱਟੀ 'ਚ, ਕੀਰਤਨ ਕਿੱਟੀ ਸਾਡੀ ਚੱਲ ਰਹੀ ਹੈ ਅਤੇ ਉਹ 'ਚ ਨੀਨਾ ਦੀਦੀ, ਮਾਨਵੀ ਭਾਬੀ, ਸੋਨੀਆ ਭਾਬੀ ਸਾਰੇ ਸੀਗੇ। ਅਤੇ ਵੈਸੇ ਗੱਲ ਕੀਤੀ ਕਿ ਅਸੀਂ ਬਾਹਰ ਇਹ ਪੈਸੇ ਅਸੀਂ ਮੰਦਰ 'ਚ ਨਹੀਂ ਦੇਣੇ, ਮੰਦਰ 'ਚ ਕਾਫੀ ਚੜਾਵਾ ਹੁੰਦਾ ਹੀ ਹੈ, ਅਤੇ ਇਹ ਸੇਵਾ ਦੇ ਵਾਸਤੇ ਕਿ ਜਿਹੜੇ ਬੰਦੇ ਗਰੀਬ ਹੈ। ਅਤੇ ਬਾਕੀ ਮੈਂ ਆਪਣੀ ਸਾਰੇ ਸਹੇਲੀਆਂ ਨਾਲ ਗੱਲ ਕੀਤੀ, ਕਾਫੀ ਸਕੂਲ ਦੇ ਡੀ ਏ ਵੀ ਦੀ ਟੀਚਰਾਂ ਸਾਡੇ ਨਾਲ ਜੁੜੀਆਂ ਹੋਈਆਂ, ਜਿਹੜੇ ਨਹੀਂ ਆਉਂਦੇ ਕਈ, ਉਹ ਕਹਿ ਰਹੇ ਕਿ ਅਸੀਂ ਸੇਵਾ ਕਰ ਦੇਵਾਂਗੇ। ਬਸ ਇਹੀ ਯੋਗਦਾਨ ਬਹੁਤ ਹੈ। ਮੇਰੇ ਇੱਕ ਰਕੇਸ਼ ਭਈਆ ਜਿਹੜੇ ਬਾਹਰ ਬੈਠੇ ਹੋਏ ਆ ਕੈਨੇਡਾ 'ਚ, ਉਹ ਉੱਥੋਂ ਦੀ ਸੇਵਾ ਭੇਜ ਰਹੇ ਹੈ। ਸਿਆਲ ਭਈਆ ਉਹ ਵੀ ਨਹੀਂ ਆਏ ਅੱਜ। ਅਤੇ ਸਾਰਿਆਂ ਦਾ ਯੋਗਦਾਨ ਹੈਗਾ। ਮੇਨ ਜਿਨ੍ਹਾਂ ਨੇ ਕੰਬਲ ਸਾਨੂੰ ਡਿਸਟਰੀਬਿਊਸ਼ਨ ਕੀਤੇ, ਉਹ ਪਿੱਛੇ ਭਈਆ ਛੁਪੇ ਹੋਏ ਹੈ। ਅਤੇ ਅਸੀਂ ਵੈਸੇ ਗੱਲ ਕੀਤੀ ਕਿ ਭਈਆ ਅਸੀਂ ਦੇਣੇ ਹੈਗੇ, ਅਤੇ ਭਈਆ ਕਹਿੰਦੇ ਕੋਈ ਗੱਲ ਨਹੀਂ ਹੈ, ਮੇਰੇ ਵੱਲੋਂ ਸਾਰੀ ਸੇਵਾ ਕੁਛ ਵੀ, ਮਤਲਬ ਵੱਧ ਚੜ੍ਹ ਕੇ ਸਾਰੇ ਮੈਂਬਰ ਸਾਡਾ ਸਾਥ ਦੇ ਰਹੇ ਹੈ। ਇਸ ਤਰ੍ਹਾਂ ਹੀ ਸਾਥ ਦਿੰਦੇ ਰਹੀਏ ਅਤੇ ਅਸੀਂ ਇਸੇ ਸੇਵਾ ਕਰਦੇ ਰਹੀਏ।
ਮੈਮ, ਕੀ ਨਾਮ ਹੈ ਤੁਹਾਡਾ ਤੇ ਕਿਵੇਂ ਦਾ ਲੱਗਿਆ ਇੱਥੇ ਆ ਕੇ?
मेरा नाम ब्लेसी जैन है। मुझे ये मेरी फर्स्ट विज़िट है। In fact I feel very good कि यहाँ पे भाभी ने बहुत मोटिवेट किया मुझे और मुझे इस टीम की मेंबर होने का बहुत प्राउड फील हो रहा है और होप सो कि मैं ऐसे ही आगे इनके साथ पूरा सपोर्ट करूँगी और पार्टिसिपेट करूँगी।
ਸੋ ਹੁਣ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਮਨੀਸ਼ਾ ਕਪੂਰ ਜੀ ਮੌਜੂਦ ਨੇ। ਮਨੀਸ਼ਾ ਜੀ, ਅੱਜ ਇੱਥੇ ਪਹੁੰਚੇ ਹੋ manukhta_di_sewa society ਦੇ ਵਿੱਚ, ਜ਼ਰੂਰਤਮੰਦਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਦਿੱਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
इतनी शक्ति हमें देना दाता, मन का विश्वास कमज़ोर होना, हम चले नेक रास्ते पे हमसे भूल कर भी कोई भूल होना। ਸੋ ਬਹੁਤ ਬਹੁਤ ਧੰਨਵਾਦ ਪੂਰੇ ਅ, ਗੁਰੂ ਕਾ ਲੰਗਰ ਟੀਮ ਦਾ, ਕਿਉਂਕਿ ਕੋਈ ਵੀ ਜਿਹੜੀ ਟੀਮ ਹੈ ਨਾ, ਇਕੱਲੇ ਨਾਲ ਨਹੀਂ ਚੱਲਦੀ, ਉਹ ਇੱਕ ਦੂਸਰੇ ਦੇ ਸਾਥ ਦੇ ਨਾਲ, ਇੱਕ ਦੂਸਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਹੈ। ਸੋ ਕੋਈ ਨਾ ਕੋਈ ਤਾਂ ਦੇਖੋ ਗੱਡੀ ਦਾ ਇੰਜਨ ਬਣਦਾ ਹੀ ਹੈ। ਸੋ ਅੱਜ ਮਿੰਟੂ ਵੀਰ ਜੀ ਦੇ ਨਾਲ ਗੱਲਬਾਤ ਹੋਈ, ਪਹਿਲਾਂ ਵੀ ਆਂਦੀ ਰਹਿੰਦੀ ਹੈ manukhta_di_sewa ਦੇ ਵਿੱਚ। ਕਹਿੰਦੇ ਸੁਪਨਿਆਂ ਦਾ ਘਰ, ਹਰ ਅਮੀਰ ਬੰਦੇ ਦਾ ਵੀ ਸੁਪਨਾ ਹੁੰਦਾ ਤੇ ਇੱਕ ਜ਼ਰੂਰਤਮੰਦ ਬੰਦੇ ਦਾ ਵੀ ਸੁਪਨਾ ਹੁੰਦਾ। ਮੈਂ ਗਰੀਬ ਨਹੀਂ ਬੋਲਦੀ, ਜ਼ਰੂਰਤਮੰਦ ਕਿਉਂ? ਕਿਉਂਕਿ ਹਰ ਨੂੰ ਪਰਮਾਤਮਾ ਨੇ ਸੁਪਨੇ ਬਖਸ਼ੇ ਆ ਕਿ ਤੂੰ ਵੀ ਸੁਪਨੇ ਲੈ ਸਕਦਾ। ਸੋ ਇਹ ਸੁਪਨਿਆਂ ਦੇ ਘਰ 'ਚ ਆ ਕੇ ਜਿੰਨੀਆਂ ਮੇਰੀਆਂ ਭੈਣਾਂ ਨੇ, ਮਾਵਾਂ ਨੇ, ਮੇਰੇ ਭਰਾਵਾਂ ਨੇ ਜੋ ਵੀ ਤਰ- ਇੱਕ ਬੂੰਦ ਬੂੰਦ ਵੀ ਸੇਵਾ ਕੀਤੀ ਹੈ, ਮੈਂ ਹੱਥ ਜੋੜ ਕੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਔਰ ਇੱਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਕੰਮ ਕਰਦੇ ਰਹੀਏ। ਵੈਸੇ ਵੀ ਮੈਡਮ ਦਾ ਨਾਮ ਲਕਸ਼ਮੀ ਹੈ ਔਰ ਜਿੱਥੇ ਲਕਸ਼ਮੀ ਹੁੰਦੀ ਹੈ ਉਹਦੇ ਨਾਲ ਸਾਰੇ ਜੁੜ ਜਾਂਦੇ ਆ।
ਮੈਮ, ਕੀ ਨਾਮ ਹੈ ਤੁਹਾਡਾ?
ਅਨੀਤਾ ਸ਼ਰਮਾ।
ਮੈਮ, ਅੱਜ ਇੱਥੇ ਪਹੁੰਚੇ ਹੋ, ਮਿੰਟੂ ਜੀ ਦੇ ਵੱਲੋਂ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ ਉਹਨੂੰ ਕਿਵੇਂ ਦੇਖਦੇ ਹੋ, ਕਿਉਂਕਿ ਉਹ ਬੇਸਹਾਰਾ ਲੋਕ ਜਿਨ੍ਹਾਂ ਨੂੰ ਉਹਨਾਂ ਨੇ ਇੱਕ ਘਰ ਦਿੱਤਾ।
ਮੈਂ ਤਾਂ ਮੈਂ ਕੁਝ ਸੋਚ ਹੀ ਨਹੀਂ ਸਕਦੀ ਕਿ ਇੰਨੇ ਵੱਡੇ ਲੈਵਲ 'ਤੇ ਉਹ ਕੰਮ ਕਰ ਸਕਦੇ ਆ। ਮੈਂ ਉਹਨਾਂ ਨੂੰ ਸਿਰਫ ਇੱਕ ਫੋਨ 'ਤੇ ਵੀਡੀਓ ਦੇ ਜ਼ਰੀਏ ਦੇਖਦੀ ਸੀ, ਮੈਂ ਇਮੋਸ਼ਨਲ ਹੋ ਜਾਂਦੀ ਸੀ ਉਹਨਾਂ ਦੀਆਂ ਵੀਡੀਓ ਦੇਖ ਕੇ। ਹੁਣ ਵੀ ਮੈਂ ਉਹਨਾਂ ਨੂੰ ਦੇਖ ਕੇ ਇਮੋਸ਼ਨਲ ਹੋ ਗਈ ਸੀਗੀ ਕਿ ਵੀ ਇਹ ਇੰਨਾ ਵੱਡਾ ਕੰਮ ਕਰ ਸਕਦੇ ਆ ਔਰ ਮੈਂ ਕੁਛ ਵੀ ਨਹੀਂ ਕਰ ਸਕਦੀ। ਮੈਂ ਪ੍ਰਭੂ ਨੂੰ ਇਹੀ ਚਾਹੁੰਦੀ ਹਾਂ ਵੀ ਪ੍ਰਭੂ ਮੈਨੂੰ ਇੰਨਾ ਬਲ ਬਖਸ਼ ਕਿ ਮੈਂ ਇਹ ਕਰ ਕੰਮ ਕਰ ਸਕਾਂ। ਬਸ ਮੈਂ ਹੋਰ ਕੁਛ ਨਹੀਂ ਕਹਿਣਾ ਚਾਹੁੰਦੀ ਕਿ ਪ੍ਰਭੂ ਮੈਨੂੰ ਇੰਨਾ ਬਲ ਬਖਸ਼ੇ ਕਿ ਮੈਂ ਹੋਰ ਵੀ ਇਹ ਤੋਂ ਕੁਛ ਕਰ ਸਕਾਂ ਮੈਂ ਆਪਣੇ ਵਜ੍ਹਾ।
ਮਨ ਉਦਾਸ ਕਿਉਂ, ਅੱਖਾਂ ਕਿਉਂ ਭਰ ਆਈਆਂ?
ਬਸ ਮੈਂ ਇਹ ਖੁਸ਼ੀ ਕਿ ਉਹ ਇੰਨਾ ਕੁਛ ਕਰ ਸਕਦੇ ਆ, ਮੈਂ ਕੁਛ ਨਹੀਂ ਕਰ ਸਕਦੀ।
ਇਹ ਵੀ ਹਿਊਮੈਨਿਟੀ ਹੈ, ਕੋਈ ਕੋਈ ਕਰ ਸਕਦਾ। ਇਹ ਵੀ ਇੱਕ ਸਾਈਨ ਹੈ ਹਿਊਮੈਨਿਟੀ ਦਾ ਜਾਂ ਕੁਛ। ਅਸੀਂ ਤੇ ਇਸ ਲਾਇਕ ਵੀ ਹੈ ਨਹੀਂ ਜਿੱਥੇ ਤੱਕ ਬਾਬੇ ਨੇ ਸਾਨੂੰ ਅੱਜ ਖੜਾ ਕਰਤਾ। ਇਹ ਤੇ ਕਰਨ ਵਾਲਾ ਉਹ ਹੈ, ਕਰਾਉਣ ਵਾਲਾ ਉਹ ਹੈ।
ਹਾਂਜੀ ਹਾਂਜੀ,
जहाँ पे दुआ काम आती है वहाँ पे
ਬਿਲਕੁਲ ਜੀ,
ਦੇਖੋ ਜੀ,
दवा काम नहीं।
ਬਿਲਕੁਲ ਜੀ, ਬਿਲਕੁਲ। ਇਹ ਤੇ ਮਿੰਟੂ ਵੀਰ ਜੀ ਦਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਵੱਡਾ, ਜਿਹਨੂੰ ਅਸੀਂ ਮਤਲਬ ਸੋਚ ਵੀ ਨਹੀਂ ਸਕਦੇ, ਉਸ ਤੋਂ ਵੀ ਪਰੇ ਹੈ। ਅਸੀਂ ਤੇ ਸਿਰਫ ਉਹਨਾਂ ਦੇ ਛੋਟੇ ਛੋਟੇ ਤਿਨਕੇ ਟਾਈਪ ਆ ਕਿ ਜਿਹੜੇ ਇੱਥੇ ਸੇਵਾ ਨਿਭਾਉਣ ਆਏ ਆ ਜਾਂ ਕੁਛ ਇੱਕ ਜਸਟ ਇੱਕ ਐਵੇਂ ਲੱਗ ਸੋਚੋ ਕਿ ਇੱਕ ਕੱਖ ਵੀ ਨਹੀਂ ਹੈਗੇ ਅਸੀਂ ਇਹਨਾਂ ਦਾ। ਬਾਕੀ ਸੁਪਨਿਆਂ ਦਾ ਘਰ ਆ ਕੇ ਐਂ ਲੱਗਦਾ ਕਿ ਸ਼ਾਇਦ ਸਾਡਾ ਆਪਣਾ ਕੋਈ ਇੱਕ ਸੁਪਨਾ ਪੂਰਾ ਹੋ ਗਿਆ ਹੋਏਗਾ ਜੇ ਅੱਜ ਸਾਨੂੰ ਬਾਬੇ ਨੇ ਇੱਥੇ ਖੜਾ ਕੀਤਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਸ਼ਾਇਦ ਅਸੀਂ ਉਹਨਾਂ ਦਾ, ਜਿਹੜੇ ਇੱਥੇ ਰਹਿੰਦੇ ਨੇ ਉਹਨਾਂ ਦਾ ਸ਼ਾਇਦ ਇੱਕ ਐਟਲੀਸਟ ਇੱਕ ਛੋਟਾ ਜਿਹਾ ਸੁਪਨਾ ਵੀ ਪੂਰਾ ਕਰ ਸਕੀਏ। ਚਲੋ ਬਾਬਾ ਜੀ ਸਾਰਿਆਂ ਨੂੰ, ਬਿਲਕੁਲ ਜੀ, ਸਾਡੀ ਸਾਰੀ ਟੀਮ
ਪਰਸੈਂਟ ਵੀ ਪੂਰਾ ਕਰਦੀ ਹੈ, ਉਹੀ ਪੂਰਾ ਹੋ ਜਾਂਦਾ, ਇੱਕ ਪਰਸੈਂਟ ਵੀ ਪੂਰਾ ਕਰਦੀ ਹੈ ਜੀ।
ਕੀ ਕਹਿਣਾ ਚਾਹੋਗੇ?
ਨੂੰ ਪੂਰਾ ਬਲ ਦੇਣ ਬਾਬਾ ਜੀ।
ਮੈਂ ਬਸ ਇਹੀ ਚਾਹੁੰਦੀ ਮੈਂ ਇਹਨਾਂ ਨੂੰ ਇੰਨਾ ਪਰਮਾਤਮਾ ਇੰਨਾ ਇਹਨਾਂ ਨੂੰ ਸਿਹਤ ਬਖਸ਼ੇ, ਇਹਨਾਂ ਨੂੰ, ਮਿੰਟੂ ਜੀ ਭਾਜੀ ਨੂੰ ਇੰਨੀ ਸੇਵਾ, ਇਹ ਸਾ- ਸੇਵਾ ਕਰਦੇ ਰਹਿਣ। ਮੈਂ ਆਪ ਇਹਨਾਂ ਦੀ ਵੀਡੀਓ ਦੇਖਦੀ ਸੀ, ਇਮੋਸ਼ਨਲ ਇੰਨੀ ਹੋ ਜਾਂਦੀ ਸੀਗੀ ਕਿ ਮੈਂ ਕਹਿ ਨਹੀਂ ਸਕਦੀ। ਮੈਂ ਅੱਜ ਮਿਲ ਕੇ ਇੰਨੀ ਖੁਸ਼ ਹੋਈ ਹਾਂ ਨਾ ਇਹਨਾਂ ਨੂੰ ਕਿ ਹਾਂ ਮੈਂ ਇਹਨਾਂ ਨੂੰ ਮਿਲ ਸਕੀ ਹਾਂ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਇਹਨਾਂ ਨੂੰ ਮਿਲ ਸਕਦੀ ਹਾਂ ਕਦੀ, ਕਿ ਮੈਂ ਅੱਜ ਮਿਲ ਕੇ ਇੰਨਾ ਖੁਸ਼ ਹੋਈ ਹਾਂ ਨਾ ਕਿ ਮੈਂ ਇਹਨਾਂ ਨੂੰ ਅੱਜ ਦੇਖ ਲਿਆ। ਇਹਨਾਂ ਦੇ ਬਹੁਤ ਪਰਮਾਤਮਾ ਇਹਨਾਂ ਨੂੰ ਸਿਹਤ ਬਖਸ਼ੇ, ਬਹੁਤ ਪਰਮਾਤਮਾ ਇਹਨਾਂ ਦੇ, ਬਸ ਇਹ ਕਰਨਾ, ਤੰਦਰੁਸਤੀ ਦੇਵੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਕਾ ਲੰਗਰ ਸੇਵਾ ਸੁਸਾਇਟੀ ਦੀਆਂ ਅੱਜ ਸਾਡੀਆਂ ਭੈਣਾਂ ਸਾਰੀਆਂ ਜਿਹੜੀਆਂ ਉਸ ਸੰਸਥਾ ਦੀਆਂ ਮੈਂਬਰ ਨੇ, ਇੱਥੇ ਇਕੱਠੇ ਇਕੱਤਰ ਹੋ ਕੇ ਸਾਡੇ ਕੋਲੇ manukhta di sewa ਪਰਿਵਾਰ 'ਚ ਪਹੁੰਚੇ ਨੇ। ਪਹਿਲਾਂ ਤਾਂ ਸ਼ੁਕਰੀਆ ਕਰਦੇ ਹਾਂ, ਧੰਨਵਾਦ। ਔਰ ਇਸ ਗੱਲ ਤੋਂ ਅੱਜ ਸਾਨੂੰ ਸਮਝ ਲੈਣੀ ਚਾਹੀਦੀ ਆ ਵੀ ਅਸੀਂ ਸਾਰੇ ਚੁਰਾਸੀ ਲੱਖ ਜੂਨਾਂ ਤੋਂ ਬਾਅਦ ਜੇ ਇਨਸਾਨੀ ਜਾਮੇ 'ਚ ਆਏ ਆ, ਸਾਡੇ ਫਰਜ਼ ਕੀ ਬਣਦੇ? ਕੀ ਅਸੀਂ ਕਿਸੇ ਹੋਰ ਲਈ ਕੁਝ ਕਰ ਰਹੇ ਹਾਂ ਕਿ ਸਿਰਫ ਆਪਣੇ ਲਈ ਅੰਨਾ ਵੰਡੇ ਰਿਓੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ, ਕਿ ਅਸੀਂ ਸਿਰਫ ਇੱਥੇ ਤੱਕ ਹੀ ਸੀਮਿਤ ਰਹਿ ਗਏ ਹਾਂ? ਪਰ ਜੇ ਸਾਨੂੰ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ, ਅੱਲਾ, ਉਸ ਰਾਮ, ਉਸ ਭਗਵਾਨ ਜੀ ਨੇ ਇੰਨਾ ਕਾਬਲ ਕੀਤਾ ਵੀ ਅਸੀਂ ਕਿਸੇ ਹੋਰ ਦੀ ਬਾਂਹ ਫੜ ਸਕਦੇ ਹਾਂ, ਕਿਸੇ ਵੀ ਰੂਪ 'ਚ ਸਾਨੂੰ ਫੜਨੀ ਚਾਹੀਦੀ ਆ। ਅੱਜ ਇਹ ਲੰਗਰ ਸੇਵਾ ਵੱਲੋਂ ਜਿਹੜਾ ਇਹ ਫਰਜ਼ ਨਿਭਾਉਣ ਦੀ ਇੱਕ ਪਹਿਲ ਕੀਤੀ ਜਾ ਰਹੀ ਆ, ਕਿੰਨੇ ਲੋੜਵੰਦ ਭੁੱਖਿਆਂ ਨੂੰ, ਲੋੜਵੰਦ ਉਹ ਲੋਕਾਂ ਨੂੰ ਪ੍ਰਸ਼ਾਦਾ ਪਾਣੀ ਮਿਲੂਗਾ ਜਿਹੜੇ ਵਿਚਾਰੇ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਣ ਲਈ, ਹਸਪੀਟਲਾਂ ਦੇ ਬਾਹਰ, ਪੁਲਾਂ ਦੇ ਥੱਲੇ।
ਧਾਰਮਿਕ ਸਥਾਨਾਂ ਦੇ ਬਾਹਰ ਆਪਣਾ ਜੀਵਨ ਕੱਟ ਰਹੇ ਨੇ। ਬਹੁਤ ਬਹੁਤ ਸ਼ੁਕਰੀਆ ਪੂਰੀ ਸਾਰੀ ਸੰਸਥਾ ਦੇ ਸਾਰੇ ਮੈਂਬਰਾਂ ਦਾ ਜੀ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ। ਭੈਣ ਜੀ, ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਤੁਸੀਂ ਇੱਥੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਗੁਰੂ ਦਾ ਲੰਗਰ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਮਨੁੱਖਤਾ ਦੀ ਸੇਵਾ ਦੇ ਵਿੱਚ ਪਹੁੰਚ ਕੇ ਉਹਨਾਂ ਲੋਕਾਂ ਵਾਸਤੇ ਰਾਸ਼ਨ ਤੇ ਜ਼ਰੂਰਤ ਦਾ ਸਮਾਨ, ਜਿਵੇਂ ਅੱ- ਅੱਗੇ ਸਰਦੀ ਆ ਰਹੀ ਤੇ ਉਹਨਾਂ ਵਾਸਤੇ ਕੰਬਲ, ਰਜਾਈਆਂ ਜਿਹੜੀਆਂ ਨੇ ਉਹ ਡਿਸਟ੍ਰੀਬਿਊਟ ਕੀਤੀਆਂ ਗਈਆਂ ਨੇ, ਤਾਂ ਜੋ ਉਹਨਾਂ ਲੋਕਾਂ ਨੂੰ ਜਿਹੜਾ ਹੈ ਉਹਨਾਂ ਦੀ ਜ਼ਰੂਰਤ ਜਿਹੜੀ ਆ ਉਹ ਪੂਰੀ ਹੋ ਸਕੇ। ਸੋ ਤੁਸ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਜੋ ਉਹਨਾਂ ਲੋਕਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਜੋ ਲੋਕ ਸੇਵਾ ਕਰਨਾ ਚਾਹੁੰਦੇ ਨੇ, ਮਨ ਦੇ ਵਿੱਚ ਜਜ਼ਬਾ ਹੈ ਤੇ ਇੱਥੇ ਆ ਕੇ ਮਨੁੱਖਤਾ ਦੀ ਸੇਵਾ ਦੇ ਵਿੱਚ ਸੇਵਾ ਕਰ ਸਕਣ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਸੁਖਵਿੰਦਰ ਸਿੰਘ ਦੇ ਨਾਲ ਦੀਪਕ ਕਤਿਆਲ, daily post punjabi.